ਸਾਡਾ ਭਰਾ ਨਵਦੀਪ ਫਾਜ਼ਿਲਕਾ ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਆਪਣੇ ਪੰਜਾਬ ਦੀ ਆਪਣੇ ਲੋਕਾਂ ਦੀ ਗੱਲ ਕਰਦਾ ਹੁੰਦਾ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਹੁੰਦਾ ਉਹਦੇ ਉੱਪਰ ਝੂਠਾ ਪਰਚਾ ਪਾਤਾ ਮੈਂ ਪਹਿਲਾਂ ਵੀ ਇੱਕ ਵੀਡੀਓ ਪਾ ਕੇ ਹਟਾਇਆ ਮੈਂ ਪੁਲਿਸ ਪ੍ਰਸ਼ਾਸਨ ਨਾਲ ਵੀ ਉਹਦੇ ਮੈਂ ਗੱਲ ਕਰਕੇ ਹਟਾਉ ਉਹਦੇ ਬਾਬਤ ਤੇ ਉਹ ਐਸਐਚਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਸੀ ਪਰਚਾ ਨਹੀਂ ਪਾਉਂਦੇ ਪਰ ਕੱਲਾਂ ਬਾ ਹੋਣ ਦੇ ਬਾਵਜੂਦ ਵੀ ਜਿਹੜਾ ਉਹਦੇ ਉੱਪਰ ਪਰਚਾ ਪਾਇਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਜਿਹੜੀ ਇਹ ਵੀਡੀਓ ਆ ਮੇਰੀ ਗੱਲਬਾਤ ਤੁਹਾਨੂੰ ਪਤਾ ਕਿ ਮੇਰੇ ਪੇਜ ਸਰਕਾਰ ਨੇ ਅੱਤੇ ਦਾ ਬੰਦ ਹੀ ਕਰੇ ਹੋਏ ਨੇ ਜਿੰਨੇ ਵੀ ਨੌਜਵਾਨਾਂ ਨੇ ਮੇਰੇ ਨਾਮ ਤੇ ਪੇਜ ਬਣਾਏ ਹੋਏ ਨੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਚਲਾ ਦੇਣਾ ਤੇ ਸ਼ੇਅਰ ਕਰ ਦੇਣਾ ਮੈਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦਾ ਦਵਾਈ ਦੇ ਵਿੱਚ ਆਇਆ ਹੋਇਆ ਉਧਰੋਂ ਪਿੱਛੇ ਜੇ ਸਾਡੇ ਸਾਡਾ ਭਰਾ ਨਵਦੀਪ ਫਾਜ਼ਲਕਾ ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਆਪਣੇ ਪੰਜਾਬ ਦੀ ਆਪਣੇ ਲੋਕਾਂ ਦੀ ਗੱਲ ਕਰਦਾ ਹੁੰਦਾ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਹੁੰਦਾ ਉਦੇ ਉੱਪਰ ਝੂਠਾ ਪਰਚਾ ਪਾਤਾ ਮੈਂ ਪਹਿਲਾਂ ਵੀ ਇੱਕ ਵੀਡੀਓ ਪਾ ਕੇ ਹਟਾ ਮੈਂ ਪੁਲਿਸ ਪ੍ਰਸ਼ਾਸਨ ਨਾਲ ਵੀ ਉਹਦੇ ਮੈਂ ਗੱਲ ਕਰਕੇ ਹਟਾ ਉਹਦੇ ਬਾਬਤ ਤੇ ਉਹ ਐਸਐਚਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਸੀ ਪਰਚਾ ਨਹੀਂ ਪਾਉਂਦੇ ਪਰ ਕੱਲਾ ਬਾ ਹੋਣ ਦੇ ਬਾਵਜੂਦ ਵੀ ਜਿਹੜਾ ਉਹਦੇ ਉੱਪਰ ਪਰਚਾ ਪਾਇਆ ਗਿਆ ਗੱਲ ਵੀਰੋ ਕੀ ਹੈ ਗੱਲ ਇਹ ਹੈ ਕਿ ਜ਼ਮੀਨ ਦੀ ਬੋਲੀ ਨੂੰ ਲੈ ਕੇ ਆ ਜਿਹੜੇ ਅਫਸਰਾਂ ਨੇ ਪਹਿਲਾਂ ਹੀ ਦੇਖੋ ਨਰਮਾ ਵੀ ਤਾਂ ਪਹਿਲੀ ਫਸਲ ਬੀਜੀ ਖੜੀ ਆ ਬੋਲੀ ਬਾਅਦ ਚ ਕਰਦੇ ਨੇਗੇ ਇੱਥੋਂ ਪਤਾ ਲੱਗਦਾ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਰਿਸਪਤ ਬੰਦ ਕਰ ਰਾਂ ਇੱਕ ਪਾਸੇ ਦੇਖੋ ਕਿਵੇਂ ਰਿਸਪਤਾਂ ਲੈ ਕੇ ਝੂਠੀਆਂ ਬੋਲੀਆਂ ਕੀਤੀਆਂ ਜਾ ਰਹੀਆਂ ਨੇਗੀਆਂ ਉਹ ਤੁਹਾਨੂੰ ਪਤਾ ਕਿ ਲੰਬੇ ਸਮੇਂ ਤੋਂ ਆਪਣਾ ਨੌਜਵਾਨ ਆਪਣੇ ਪੰਜਾਬ ਦੀ ਆਪਣੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਆਉਂਦਾ ਉਹਦੇ ਉੱਪਰ ਝੂਠਾ ਪਰਚਾ ਪਾਇਆ ਗਿਆ ਸਰਕਾਰ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਅਸੀਂ ਹੁਣ ਵੀ ਕਹਿਣਾ ਚਾਹੁੰਦੇ ਆ ਆਉਣ ਵਾਲੇ ਦਿਨਾਂ ਵਿੱਚ ਅਸੀਂ ਸੰਘਰਸ਼ ਵੱਡਾ ਵਿਡਾਂਗੇ ਕਿਵੇਂ ਝੂਠੇ ਪਰਚੇ ਪਾ ਕੇ ਨੌਜਵਾਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ ਕਿਵੇਂ ਬੰਦ ਕੀਤਾ ਜਾ ਰਿਹਾ ਇਸ ਕਰਕੇ ਸਰਕਾਰੇ ਕੋਈ ਥੋੜਾ ਬੜਾ ਲੰਮਾ ਸਮਾਂ ਨਹੀਂ ਰਹਿ ਗਿਆ ਦੋ ਤਿੰਨ ਸਾਲ ਥੋੜੇ ਰਹਿ ਗਏ ਕੋਈ ਨਾ ਜਿੰਨੇ ਤੁਸੀਂ ਝੂਠੇ ਪਰਚੇ ਪਾ ਸਕਦੇ ਆ ਪਾ ਲੋ ਅਸੀਂ ਅੰਦੋਲਨ ਪਿੱਟਾਂਗੇ ਝੂਠੇ ਪਰਚੇ ਕੈਨਸਲ ਵੀ ਕਰਾਵਾਂਗੇ ਕੋਈ ਗੱਲ ਨਹੀਂ ਸਮਾਂ ਹਰ ਇੱਕ ਦਾ ਆਉਂਦਾ ਹੀ ਆ ਤੇ ਆਉਂਦਾ ਜਾਂਦਾ ਰਹਿੰਦਾ ਹੀ ਆ ਪਰ ਮੈਂ ਲੋਕਾਂ ਨੂੰ ਕਹਿਣਾ ਚਾਹਣਾ ਵੀ ਯਾਰ ਆਪਣੇ ਲੋਕਾਂ ਦੇ ਨੌਜਵਾਨਾਂ ਨੂੰ ਆਪਾਂ ਜਾਗੋ ਇਹ ਝੂਠੇ ਪਰਚੇ ਪਾਉਣ ਦੀ ਜਿਹੜੀ ਰਾਜਨੀਤੀ ਹੈ ਕਿੱਥੋਂ ਚੱਲ ਰਹੀ ਹੈ ਜਿਹੜੇ ਨੌਜਵਾਨ ਸਰਕਾਰਾਂ ਦੀਆਂ ਗਲਤ ਨੀਤੀਆਂ ਵਿਰੁੱਧ ਆਵਾਜ਼ ਉਠਾਉਂਦੇ ਨੇ ਗਲਤ ਜਿਹੜੇ ਸਰਕਾਰਾਂ ਦੇ ਵਿਰੁੱਧ ਆਵਾਜ਼ ਉਠਾਉਂਦੇ ਨੇ ਜਾਂ ਉਹਨਾਂ ਨੂੰ ਮਾਰ ਦਿੰਦੇ ਨੇ ਜਾਂ ਉਹਨਾਂ ਉੱਪਰ ਝੂਠੇ ਪਰਚੇ ਪ ਇਸ ਕਰਕੇ ਆਓ ਆਪਾਂ ਇਕੱਠੇ ਹੋ ਕੇ ਆਪਾਂ ਵਿਸ਼ਵਦੀਪ ਜਿਹੜਾ ਫਾਜ਼ਿਲ ਕਬ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਢੂਠੇ ਪਰਚੇ ਕੈਨਸਲ ਕਰਾਈਏ ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਕੁਝ ਹੋਈ ਜਾਂਦਾ ਪੰਜਾਬ ਦੇ ਤੁਹਾਨੂੰ ਪਤਾ ਹੀ ਹੈ ਕੀ ਹੋਈ ਜਾਂਦਾ ਅੱਜ ਦੇਖ ਲਓ ਇੱਥੇ ਮੈਂ ਦਵਾਈ ਦੇ ਵਿੱਚ ਆਇਆ ਹੋਇਆ ਇੱਕ ਵੀ ਪਰਸੈਂਟ ਕ੍ਰਾਈਮ ਨਹੀਂ ਹੈਗਾ ਜ਼ੀਰੋ ਪਰਸੈਂਟ ਕ੍ਰਾਈਮ ਹੈ ਜ਼ੀਰੋ ਪਰਸੈਂਟ ਕ੍ਰਾਈਮ ਇਹਨਾਂ ਕੋਲੇ ਕੋਈ ਫਸਲ ਨਹੀਂ ਕੋਈ ਕਿਸੇ ਤਰ੍ਹਾਂ ਦਾ ਕੋਈ ਆਪਣਾ ਕੁਦਰਤੀ ਸਰੋਤ ਨਹੀਂ ਪਰ ਇੱਥੇ ਨਾ ਕਾਨੂੰਨ ਸਿਸਟਮ ਵਧੀਆ ਹੈ ਤਾ ਕਰਕੇ ਇੱਥੇ ਤੱਕ ਕਰੇ ਕੰਟਰੀਆਂ ਪਹੁੰਚ ਗਿਆ ਸਾਡੇ ਪੰਜਾਬ ਦੀ ਜਰਖੇ ਧਰਤੀ ਉਪਜਾਊ ਧਰਤੀ ਤਾਂ ਸਾਡੇ ਪੰਜਾਬ ਦੇ ਉਪਰਾਂ ਧੱਕਾ ਹੋ ਰਿਹਾ ਇਸ ਕਰਕੇ ਵੀਰੋ ਮੇਰੇ ਭਰਾਵੋ ਆਪਾਂ ਵਿਸ਼ਵਦੀਪ ਫਾਜ਼ਿਲਕਾ ਦੇ ਵਾਹਕ ਦੇ ਵਿੱਚ ਵੱਡੀ ਆਵਾਜ਼ ਬੁਲੰਦ ਕਰੀਏ ਮੈਂ ਕਿਸਾਨਾਂ ਆਗੂ ਨਾਲ ਵੀ ਸੰਪਰਕ ਕਰਦਾ ਜਿੰਨੇ ਵੀ ਸਾਡੇ ਸਮਾਜਸੀ ਬੰਦੇ ਨੇ ਉਹਨਾਂ ਨਾਲ ਵੀ ਸੰਪਰਕ ਕਰਕੇ ਗੱਲ ਕਹਿਣਾ ਕਿ ਵੀਰੋ ਆਓ ਆਪਾਂ ਉਹਦੇ ਆਵਾਜ਼ ਬੁਲੰਦ ਕਰੀਏ ਉਹਦੇ ਵਾਹਕ ਦੇ ਵਿੱਚ ਕਿ ਭਗਵਾਨਤਮਾਨ ਸਰਕਾਰ ਸਾਰੀਆਂ ਹੱਦਾਂ ਟੱਪ ਰਹੀ ਆ ਕੋਈ ਵੀ ਨੌਜਵਾਨ ਗੱਲ ਕਰਦਾ ਜਾਂ ਮਰਵਾਉਂਦੀ ਹੈ ਜਾਂ ਜ਼ਿਲਾ ਸਟਾਉਂਦੀ ਹੈ ਕੋਈ ਪੱਤਰਕਾਰ ਆਪਦੇ ਹੱਕ ਸੱਚ ਦੀ ਗੱਲ ਕਰਦਾ ਤਾਂ ਉਹਨਾਂ ਨਾਲੇ ਸਾਰਾ ਵਿਸ਼ਵਦੀਪਗਮਤਮਾਨ ਸਰਕਾਰੇ ਕਰ ਰਹੀ ਹੈ ਬਹੁਤ ਮਾੜੀ ਰਾਜਨੀਤੀ ਕਰ ਰਹੀ ਹੈ ਪਿਛਲੀਆਂ ਸਰਕਾਰਾਂ ਦੇ ਨਾਲੋਂ ਸਾਰੀਆਂ ਹੱਦਾਂ ਪਾਰ ਕਰਤੀਆਂ ਸਰਕਾਰ ਨੇ ਆਓ ਮੈਂ ਕੁਝ ਦਿਨਾਂ ਦੇ ਵਿੱਚ ਆਈ ਜਾਣਾ ਵਾਪਸ ਆਪਾਂ ਵਿਸ਼ਵਦੀਪ ਫਾਜ਼ਿਲਕਾਰ ਦੇ ਪਿਆ ਝੂਠਾ ਪਰਚਾ ਕੈਂਸਲ ਕਰਾਈਏ ਪਰ ਇੱਕ ਗੱਲ ਯਾਦ ਰੱਖਿਓ ਮੈਂ ਵਿਸ਼ਵਦੀਪ ਫਾਜ਼ਿਲਕਾਰ ਦੇ ਪਰਿਵਾਰ ਨੂੰ ਵੀ ਇਹ ਗੱਲ ਕਹਿ ਦੇਣਾ ਚਾਹਣਾ ਤੇ ਉੱਥੋਂ ਦੇ ਲੀਡਰਾਂ ਨੂੰ ਵੀ ਇਹ ਗੱਲ ਕਹਿ ਦੇਣਾ ਚਾਹਣਾ ਬਿਸ਼ਪਦੀਪ ਦੇ ਜਿਹੜਾ ਤੁਸੀਂ ਝੂਠਾ ਪਰਚਾ ਪਾਇਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਹਾਡੀ ਰਾਜਨੀਤੀ ਹੈ ਨੇ ਤੁਹਾਡੇ ਜੜਾ ਦੇ ਵਿੱਚ ਬਾਹਰ ਰਹਿਣਾ ਆਉਣ ਵਾਲੇ ਸਮੇਂ ਦੇ ਵਿੱਚ ਬਿਸ਼ਪਦੀਪ ਫਿਕਰ ਨਾ ਕਰੋ ਵੱਡਾ ਹੋ ਕੇ ਉੱਪਰੂਗਾ ਜਦੋਂ ਜੋਦਿਆਂ ਦੇ ਉੱਪਰ ਪਰਚੇ ਪੈਂਦੇ ਨੇ ਕਿ ਜਦੋਂ ਜੇਲ੍ਹਾਂ ਜਾਣਾ ਪੈਂਦਾ ਤਾਂ ਫਿਰ ਉਦੋਂ ਵੱਡੇ ਹੋ ਕੇ ਉੱਪਰਦ ਨੇ ਕਿਸ ਕਰਕੇ ਆਓ ਆਪਾਂ ਬਿਸ਼ਪਦੀਪ ਦੇ ਫਾਈਲ ਕਰਦੇ ਹੱਕਤ ਦੇ ਵਿੱਚ ਬਾਜ ਬੁਲੰਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਡੀਓ ਨੂੰ ਵੱਧ ਤੋਂ ਵੱਧ ਵਾਈਪਣ ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਜਿਹੜੀ ਉਹ ਵੀਡੀਓ ਆ ਮੇਰੀ ਗੱਲ ਬਾਤ ਤੁਹਾਨੂੰ ਪਤਾ ਕਿ ਮੇਰੇ ਪੇਜ ਸਰਕਾਰ ਨੇ ਅੱਤੇ ਦਾ ਬੰਦ ਹੀ ਕਰੇ ਹੋਏ ਨੇ ਜਿੰਨੇ ਵੀ ਨੌਜਵਾਨਾਂ ਨੇ ਮੇਰੇ ਨਾਮ ਤੇ ਪੇਜ ਬਣਾਏ ਹੋਏ ਨੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਵੀਡੀਓ ਨੂੰ ਬੱਤ-ਬੱਤ ਚਲਾ ਦੇਣਾ ਤੇ ਸ਼ੇਅਰ ਕਰ ਦੇਣਾ ਮੈਂ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦਾ ਦੁਬਈ ਦੇ ਵਿੱਚ ਆਇਆ ਹੋਇਆ ਉਧਰੋਂ ਪਿੱਛੇ ਜੇ ਸਾਡੇ ਸਾਡਾ ਭਰਾ ਨਵਦੀਪ ਫਾਜ਼ਿਲਕਾ ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਆਪਣੇ ਪੰਜਾਬ ਦੀ ਆਪਣੇ ਲੋਕਾਂ ਦੀ ਗੱਲ ਕਰਦਾ ਹੁੰਦਾ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦਾ ਆਉਂਦਾ ਉਦੇ ਉੱਪਰ ਝੂਠਾ ਪਰਚਾ ਪਾਤਾ ਮੈਂ ਪਹਿਲਾਂ ਵੀ ਇੱਕ ਵੀਡੀਓ ਪਾ ਕੇ ਹਟਾ ਮੈਂ ਪੁਲਿਸ ਪ੍ਰਸ਼ਾਸਨ ਨਾਲ ਵੀ ਉਹਦੇ ਮੈਂ ਗੱਲ ਕਰਕੇ ਹਟਾ ਉਹਦੇ ਬਾਬਤ ਤੇ ਉਹ ਐਸਐਚਓ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਸੀ ਪਰਚਾ ਨਹੀਂ ਪਾਉਂਦੇ ਪਰ ਕੱਲਾ ਬਾ ਹੋਣ ਦੇ ਬਾਵਜੂਦ ਵੀ ਜਿਹੜਾ ਉਹਦੇ ਉੱਪਰ ਪਰਚਾ ਪਾਇਆ ਗਿਆ ਗੱਲ ਵੀਰੋ ਕੀ ਹੈ ਗੱਲ ਇਹ ਹੈ ਕਿ ਜ਼ਮੀਨ ਦੀ ਬੋਲੀ ਨੂੰ ਲੈ ਕੇ ਆ ਜਿਹੜੇ ਅਫਸਰਾਂ ਨੇ ਪਹਿਲਾਂ ਹੀ ਦੇਖੋ ਨਰਮਾ ਵੀ ਤਾਂ ਪਹਿਲੀ ਫਸਲ ਬੀਜੀ ਖੜੀ ਆ ਬੋਲੀ ਬਾਅਦ ਚ ਕਰਦੇ ਨੇਗੇ ਇੱਥੋਂ ਪਤਾ ਲੱਗਦਾ ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸੀ ਰਿਸਪਤ ਬੰਦ ਕਰਨਾ ਇੱਕ ਪਾਸੇ ਦੇਖੋ ਕਿਵੇਂ ਰਿਸਪਤਾਂ ਲੈ ਕੇ ਝੂਠੀਆਂ ਬੋਲੀਆਂ ਕੀਤੀਆਂ ਜਾ ਰਹੀਆਂ ਨੇਗੀਆਂ ਉਹ ਤੁਹਾਨੂੰ ਪਤਾ ਕਿ ਲੰਬੇ ਸਮੇਂ ਤੋਂ ਆਪਣਾ ਨੌਜਵਾਨ ਆਪਣੇ ਪੰਜ